ਦੇਖੋ ਬਾਈ ਯਾਰ, ਐਂ ਇਹਦਾ ਛਾਣਾ ਆਉਂਦਾ ਵੀਰੇ ਯਾਰ। ਆ ਦੇਖੋ, ਸਾਰੇ ਖੇਤ ਦੇ ਵਿੱਚ ਗੇੜਾ ਦੇ ਦੂਗਾ ਐ। ਲਾਉਣ ਤੋਂ ਬਾਅਦ, ਉਸ ਤੋਂ ਬਾਅਦ ਦੇਖਣਾ ਜਾਂ ਤੀਜੇ ਪਾਣੀ ਵੇਲੇ ਦੇਖ ਲਿਓ ਤੁਸੀਂ, ਜੇ ਨਦੀਨ ਹਰੇ ਹੋਏ ਤਾਂ ਨਦੀਨਾਂ ਵਾਲੀ ਸਪਰੇਅ ਕਰਨੀ ਹੈ। ਜੇ ਤੁਹਾਡੇ ਖੇਤ ਦੇ ਵਿੱਚ ਨਦੀਨ ਹਰੇ ਹੋ ਗਏ, ਮੱਕੀ ਦੇ ਕ੍ਰਾਸ ਕਰ ਗਏ, ਫਿਰ ਤੁਹਾਡੀ ਮੱਕੀ ਰੁਕ ਜੂਗੀ। ਇਸ ਤਰ੍ਹਾਂ ਦੀਆਂ ਸਪਰੇਆਂ ਆਉਂਦੀਆਂ, ਸਾਰੇ ਤਰ੍ਹਾਂ ਦੇ ਨਦੀਨ ਖਤਮ ਹੋ ਜਾਂਦੇ ਬਾਈ, ਮੱਕੀ ਤੇ ਕੋਈ ਅਸਰ ਨਹੀਂ ਹੁੰਦਾ। ਸੁੰਡੀ ਤੋਂ ਬਚਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰ ਜੀ ਸਤਿ ਸ਼੍ਰੀ ਅਕਾਲ, ਨਮਸਕਾਰ। ਬਾਈ ਜੀ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਜਿਵੇਂ ਆਪਾਂ ਕੰਮ ਕਰਦੇ ਹਾਂ ਲਵੀ ਆਪਾਂ ਨੂੰ, ਆਪਾਂ ਅੱਗੇ ਵੀ ਵੀਡੀਓ ਬਣਾਉਂਦੇ ਰਹਿੰਦੇ ਹਾਂ, ਜਿਹੜੇ ਜਿਹੜੇ ਕੰਮ ਦੀ ਆਪਾਂ ਨੂੰ ਮਹੀਨੇ ਦੇ ਬਾਅਦ ਮਹੀਨੇ ਜਿਹੜਾ ਕੰਮ ਆਪਾਂ ਕਰਦੇ ਹਾਂ, ਉਹਤੇ ਆਪਾਂ ਵੀਡੀਓ ਬਣਾਉਣੇ ਆ। ਜਿਵੇਂ ਹੁਣ ਆਪਾਂ ਕਣਕ ਵੱਢਣ ਦਾ ਟਾਈਮ ਆ, ਜਦੋਂ ਕਣਕ ਵੱਢ ਲੈਂਦੇ ਆਪਾਂ, ਉਦੋਂ ਬਾਅਦ ਆਪਾਂ ਮੱਕੀ ਬੀਜਦੇ ਹਾਂ ਵੀਰੇ ਯਾਰ। ਉਦੋਂ ਪਹਿਲਾਂ ਕਿਹੜਾ ਕੰਮ ਕਰਦੇ ਹਾਂ ਆਪਾਂ? ਜਦੋਂ ਵਾਹਣ ਨੂੰ ਇੱਕ ਦੋ ਤਿੰਨ ਵਾਰ ਤਵੀਆਂ ਨਾਲ ਵਾਹ ਲੈਂਦੇ ਹਾਂ ਆਪਾਂ ਕਣਕ ਵਾਲੇ ਵਾਹਣ ਨੂੰ, ਜਦੋਂ ਭੁਰਜ ਜਾਂਦਾ ਵਾਹਣ, ਵਧੀਆ ਬਣ ਜਾਂਦਾ ਤਵੀਆਂ ਨਾਲ ਹਲਾਂ ਨਾਲ ਵਾਹੁਣ ਤੋਂ ਪਹਿਲਾਂ ਆਪਾਂ ਰੇਹ ਪਾਉਣੇ ਹੁੰਦੇ ਆ। ਆਪਾਂ ਰੇਹ ਪਾਉਣੇ ਹੁੰਦੇ ਆ ਬਾਈ ਯਾਰ, ਜਿਹੜਾ ਆਪਣਾ ਇੱਥੇ ਸਟੋਰ ਕਰਿਆ ਹੁੰਦਾਗਾ। ਹੁਣ ਇਹ ਤੋਂ ਪਹਿਲਾਂ ਆਪਾਂ 50 ਟੈਂਕ ਪਾ ਚੁੱਕੇ ਆ, ਕੁਛ ਵੀਰ ਸੇਲ ਵਾਸਤੇ ਵੀ ਲੈ ਕੇ ਜਾਂਦੇ ਆਪਣੇ ਤੋਂ। 1500 ਰੁਪਏ ਦਾ ਆਪਾਂ ਇੱਕ ਟੈਂਕ ਸੇਲ ਕਰਦੇ ਆ। ਇਹ ਗੋਬਰ ਵਾਲਾ ਇੱਥੋਂ ਭਰ ਕੇ ਦੇ ਦਈਦਾ, ਅਗਲੇ ਦਾ ਟਰੈਕਟਰ ਹੁੰਦਾ, ਟਰੈਕਟਰ ਤੋਂ ਆ ਕੇ ਲੈ ਜਾਂਦਾ ਬਾਈ ਯਾਰ। ਆਹ ਸਾਰਾ ਸਿਸਟਮ ਆਪਾਂ ਚੱਲਦਾ ਦਿਖਾਵਾਂਗੇ ਤੁਹਾਨੂੰ। ਪੱਖਾ ਪੁੱਖਾ ਲਾਇਆ ਹੋਇਆ, ਟਰੈਕਟਰ ਫਿੱਟ ਕਰ ਦਈਦਾ ਇਹਦੇ ਉੱਤੇ, 5 ਮਿੰਟਾਂ ਦੇ ਵਿੱਚ ਟੈਂਕ ਭਰ ਦਿੰਦਾ ਵੀਰੇ ਯਾਰ। ਸਲੋ ਚੱਲਦਾ ਟਰੈਕਟਰ, ਇਹ ਪੱਖਾ ਲਾਇਆ ਹੋਇਆ ਇੱਥੇ। ਤੁਸੀਂ ਐਂ ਦੇਖੋ ਬਾਈ ਯਾਰ, ਇੰਨਾ ਵਧੀਆ ਰਿਜ਼ਲਟ ਆ। ਤੁਹਾਨੂੰ ਆਪਾਂ ਬੀਜ ਕੇ ਜਦੋਂ ਹਰੀ ਹੋਈ ਮੱਕੀ ਉਦੋਂ ਵੀ ਦਿਖਾਵਾਂਗੇ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਅੱਧਾ ਗੱਟਾ DAP ਦਾ ਕਰ ਲਾਂਗੇ। ਜਿਵੇਂ ਹੁਣ DAP ਦਾ ਰੇਟ ਬਹੁਤ ਆ, ਜਿਹੋ ਜਿਹਾ ਆਪਾਂ ਰੇਹ ਪਾ ਰਹੇ ਆ ਵਾਹਣ ਦੇ ਵਿੱਚ, ਵਾਹਣ 'ਚ ਵੀ ਦਿਖਾਉਣਾ ਮੈਂ ਤੈਨੂੰ ਰੇਹ ਪਾਉਂਦੇ ਹੋਏ, ਉੱਥੇ ਲੈ ਕੇ ਜਾਂਦਾ ਵਾਹਣ ਦੇ ਵਿੱਚ ਕਿਵੇਂ ਪਾਉਂਦਾ ਟੈਂਕਰ ਨਾਲ ਆਪਾਂ ਕਿਵੇਂ ਰੇਹ ਪਾਈਦਾ ਬਈ। ਉਸ ਤੋਂ ਬਾਅਦ ਤੁਸੀਂ ਐਂ ਦੇਖੋ, ਕੁਛ ਤਾਂ ਆਪਾਂ ਖਰਚਾ ਬਚਾਉਣੇ ਆ, ਜੇ ਆਪਾਂ ਰੂੜੀ ਦਾ ਰੇਹ ਜ਼ਿਆਦਾ ਪਾਉਣੇ ਆ, ਹੌਲੀ ਹੌਲੀ ਆਪਾਂ ਨੂੰ DAP ਦੀ ਘੱਟ ਲੋੜ ਪੈਂਦੀ ਆ ਬਾਈ ਯਾਰ। ਜਿੱਥੇ ਆਪਾਂ ਪਹਿਲਾਂ ਦੋ ਗੱਟੇ DAP ਦੇ ਪਾਉਂਦੇ ਹੁੰਦੇ ਸੀ, ਹੁਣ ਡੇਢ ਗੱਟਾ DAP ਦਾ ਪਾਵਾਂਗੇ। ਜੇ ਆਪਾਂ ਹਰ ਸਾਲ ਰੂੜੀ ਦਾ ਰੇਹ ਪਾਵਾਂਗੇ, ਹੌਲੀ ਹੌਲੀ ਆਪਾਂ DAP ਘੱਟ ਕਰਦੇ ਜਾਵਾਂਗੇ ਬਾਈ ਯਾਰ। ਬਾਕੀ ਇੱਕ ਗੱਲ ਮੈਂ ਹੋਰ ਕਹਿਣ ਲੱਗਿਆ ਸਾਰੇ ਵੀਰਾਂ ਨੂੰ ਬਾਈ, 1844 ਬੀਜ ਮੱਕੀ ਬੀਜਦੇ ਹੁੰਦੇ ਆ ਆਪਾਂ ਪਾਇਨੀਅਰ ਦੀ ਜ਼ਿਆਦਾਤਰ। ਕੋਸ਼ਿਸ਼ ਇਹ ਕਰਿਆ ਕਰੋ, ਬਿੱਲ ਲੈ ਲਿਆ ਕਰੋ ਬਾਈ ਯਾਰ। ਆਪਾਂ ਦੇਖਿਆ ਕਈ ਵਾਰ 45 ਡਿਗਰੀ ਟੈਂਪਰੇਚਰ ਵੀ ਹੋ ਜਾਂਦਾ ਸੀ, ਤਾਂ ਵੀ ਦਾਣੇ ਪਏ ਆ 1844 ਦੇ ਵਿੱਚ ਯਾਰ, ਖਾਲੀ ਨਹੀਂ ਰਹਿੰਦੀ ਛੱਲੀ ਬਾਈ ਜੇ ਗਰਮੀ ਜ਼ਿਆਦਾ ਵੀ ਹੋ ਜਾਂਦੀ ਆ। ਤਾਂ ਕਰਕੇ ਆਪਣਾ ਅਜਮਾਇਆ ਹੋਇਆ ਬੀਜ ਆ ਵੀਰੇ 1844 ਬੀਜੋ ਤੇ ਬਾਕੀ ਬਿੱਲ ਲੈ ਲਿਆ ਕਰੋ, ਕਿਤੇ ਡੁਪਲੀਕੇਟ ਬੀਜ ਨਾ ਲੈ ਲਿਓ। ਜਿਵੇਂ ਪਾਇਨੀਅਰ ਵਾਲੇ ਮੀਟਿੰਗਾਂ ਰੱਖਦੇ ਆ, ਐਗਜੀਬਿਸ਼ਨ ਵਗੈਰਾ ਲਾਉਂਦੇ ਆ, ਉੱਥੇ ਜਾਣ ਦਾ ਫਾਇਦਾ ਬਹੁਤ ਆ ਵੀਰੇ ਯਾਰ। ਜਿਵੇਂ ਉਹਨਾਂ ਨੇ ਦੱਸਿਆ ਸੀ ਐਤਕੀ ਯਾਰ ਮੀਟਿੰਗ ਦੇ ਵਿੱਚ ਜਿਹੜੇ ਵੀਰ ਗਏ ਸੀਗੇ, ਲੈ ਵੀ ਥੈਲੀ ਦੇ ਉੱਪਰ ਇੱਕ ਸਕੈਨਰ ਦਿੱਤਾ ਹੋਇਆਗਾ, ਉਹ ਸਕੈਨ ਕਰਕੇ ਆਪਾਂ ਨੂੰ ਪਤਾ ਲੱਗ ਜਾਂਦਾ ਲੈ ਵੀ ਹਾਂ ਵੀਰ ਇਹ ਓਰੀਜਨਲ ਬੀਜ ਆ, ਲੈ ਵੀ ਉੱਥੋਂ ਫੈਕਟਰੀ 'ਚੋਂ ਹੀ ਆਇਆ ਹੋਇਆ ਹੈਗਾ। ਆਪਾਂ ਸਕੈਨ ਕਰਕੇ ਜੱਜਮੈਂਟ ਕਰ ਸਕਦੇ ਹਾਂ ਵੀਰੇ ਯਾਰ।
ਤਾਂ ਕਰਕੇ ਆ ਵੀਰੇ, ਜੇ ਕੋਈ ਖੇਤੀਬਾੜੀ ਦੇ ਰਿਲੇਟਡ ਜਾਂ ਡੈਰੀ ਦੇ ਰਿਲੇਟਡ ਕੋਈ ਮੀਟਿੰਗ ਹੁੰਦੀ ਆ, ਅਟੈਂਡ ਜ਼ਰੂਰ ਕਰ ਲਿਆ ਕਰੋ ਬਾਈ ਯਾਰ। ਕਿਉਂ ਆਪਾਂ ਬੀਜ ਇਹ ਬੀਜਦੇ ਆ, ਬਹੁਤ ਚਿਰ ਦੇ ਅਸੀਂ ਬੀਜ ਬੀਜਦੇ ਆ ਇਹ। ਹੋਰ ਬੀਜ ਵੀ ਬਹੁਤ ਟਰਾਈ ਕਰੇ ਆਪਾਂ ਆਪਦੇ ਫਾਰਮ ਤੇ, ਪਰ ਵਧੀਆ ਰਿਜ਼ਲਟ ਇਹਦੇ ਹੀ ਆਇਆ ਵੀਰੇ ਯਾਰ। ਇੱਕ ਤਾਂ ਟਾਈਮ ਤੇ ਪੱਕ ਜਾਂਦੀ ਆ, ਇੱਕ ਉਦੋਂ ਬਾਅਦ ਟੈਸਟ ਵਗੈਰਾ ਕਰਾਈ ਦੇ ਤੋਂ ਸਾਈਲੇਜ ਵਗੈਰਾ ਦਾ, ਸਟਾਰਚ ਵਗੈਰਾ ਸਾਰਾ ਕੁਝ ਭਰਪੂਰ ਹੁੰਦਾ। ਦੇਖੋ ਲਓ ਵੀ ਆਪਣੇ ਡੱਗ ਸਾਰੇ ਭਰੇ ਪਏ ਸੀ, ਆਹ ਦੇਖੋ ਤੁਸੀਂ ਹੁਣ ਇਹ ਫੁੱਲ ਸੀਗੇ ਬਾਈ। ਇਦੋਂ ਪਹਿਲਾਂ ਪਹਿਲਾਂ ਹਜੇ ਵੀ ਡੱਗ ਪਰਲਾ ਭਰਿਆ ਪਿਆ ਹੈਗਾ। 50, 30, 40 ਦਾ ਆਪਾਂ ਸੇਲ ਕਰ ਚੁੱਕੇ ਆ ਬਾਈ। ਕੁਛ ਆਪਾਂ ਆਪਦੇ ਬੰਨ 'ਚ ਪਾਈ ਜਾਂਦੇ ਆ ਇੱਥੇ, ਕੁਛ ਸੰਦੀਪ ਪਾਈ ਜਾਂਦਾ ਬਾਈ ਆਪਦੇ ਬੰਨ ਦੇ ਵਿੱਚ। ਤੇ ਹਜੇ ਵੀ ਰੇਹ ਕਾਫੀ ਪਿਆ ਗਾ ਇੱਥੇ। ਐ ਕਰ ਸਾਰਾ ਡੱਗ ਖਾਲੀ ਕਰਨਾ ਆਪਾਂ। ਆਪਣੀ ਹਜੇ ਕਣਕ ਕੁਛ ਵੱਢਣ ਵਾਲੀ ਪਈ ਹੈ, ਜਦੋਂ ਵੱਢ ਲਈ ਸਾਰੀ ਕਣਕ, ਉਦੋਂ ਬਾਅਦ ਆਪਾਂ ਵੀ ਕੋਸ਼ਿਸ਼ ਕਰਾਂਗੇ ਲੈ ਵੀ ਸਾਈਡ ਤੇ ਜਿਹੜਾ ਜੰਮ ਜਾਂਦਾ ਹੈਗਾ ਨਾ, ਇਹ ਕੱਚਾ ਸੀਗਾ, ਇਹ ਸਾਈਡ ਤੇ ਜੰਮ ਜਾਂਦਾ, ਇਹਨੂੰ JCB ਨਾਲ ਪੱਟ ਕੇ ਆਪਾਂ ਇਹਨੂੰ ਵਿਹਲਾ ਕਰ ਦਿਆਂਗੇ ਸਾਰੇ ਨੂੰ। ਤਾਂ ਕਰਕੇ ਜਿਨ੍ਹਾਂ ਦੇ ਇਹ ਡੱਗ ਪੱਕੇ ਹੁੰਦੇ ਆ ਚਾਰੇ ਪਾਸੇ, ਉਹਨਾਂ ਦੇ ਜੰਮਦਾ ਨਹੀਂ ਗੋਬਰ, ਬਸ ਇਹੀ ਫਰਕ ਹੁੰਦਾ। ਫਿਰ ਪੱਕੇ ਡੱਗ ਦੇ ਵਿੱਚ ਬਾਈ ਚਾਂਸ ਜੇ ਕੋਈ ਜਾਨਵਰ ਡਿੱਗ ਪੈਂਦਾ, ਨਿਕਲਦਾ ਨਹੀਂ ਵੀਰੇ ਯਾਰ। ਕੱਚੇ ਦੇ ਵਿੱਚ ਆਪਦੇ ਆਪ ਜਾਨਵਰ ਨਿਕਲ ਆਉਂਦਾ ਗਾ। ਪੱਕੇ ਤੇ ਕੱਚੇ ਦਾ ਕੋਈ ਬਾਹਲਾ ਫਰਕ ਨਹੀਂ ਹੁੰਦਾ। ਪੱਕੇ ਜਿਹੜੇ ਡੱਗ ਹੁੰਦੇ ਆ, ਉਹਨਾਂ ਜੰਮਦਾ ਨਹੀਂ ਜਾਂਦਾ ਪ੍ਰੋਪਰ। ਪੱਕੇ ਡੱਗ ਡੂੰਘਾ ਬਣਾ ਹੋਵੇ ਤੇ ਜਾਲੀ ਲਾਈ ਹੋਵੇ ਚਾਰੇ ਪਾਸੇ ਵੀਰੇ ਯਾਰ, ਕੋਈ ਐਨੀਮਲ ਵਗੈਰਾ ਨਾ ਡਿੱਗੇ। ਜੇ ਪੱਕੇ ਦੇ ਵਿੱਚ ਐਨੀਮਲ ਡਿੱਗ ਪਿਆ, ਫਿਰ ਉਹ ਐਨੀਮਲ ਕੱਢਣਾ ਬਹੁਤ ਮੁਸ਼ਕਲ ਆ ਵੀਰੇ, ਕ੍ਰੇਨ ਤੋਂ ਬਿਨਾਂ ਨਿਕਲਦਾ ਨਹੀਂਗਾ ਜਾਂ ਹਾਈਡਰੇ ਨਾਲ ਕੱਢਣਾ ਪੈਂਦਾ ਗਾ। ਤਾਂ ਕਰਕੇ ਕੱਚਾ ਜਿਹੜਾ ਹੁੰਦਾ, ਇਹਦੇ ਵਿੱਚ ਆਪਦੇ ਆਪ ਹੀ ਐਨੀਮਲ ਨਿਕਲ ਆਉਂਦੇ ਆ ਬਾਹਰ। ਆਹ ਡੱਗ ਖਾਲੀ ਕਰਦੇ ਆ, ਦੇਖੋ ਐਂ ਭਰਦੇ ਆ ਬਾਈ ਯਾਰ। ਆਹ ਪੱਖਾ ਲਾਇਆ ਹੋਇਆ ਮਗਰ, ਆਹ ਪੱਖਾ ਲਾਇਆ ਹੋਇਆ, ਪੱਖੇ ਨਾਲ ਭਰਦੇ ਆ ਦੇਖੋ। ਐ ਬਾਈ ਥੱਲੇ ਖੜਾ ਦਈਦਾ ਲਿਆ ਕੇ, ਟੈਂਕਰ ਖੜਾ ਦਈਦਾ ਲਿਆ ਕੇ, ਇਹ ਭਰ ਦਈਦਾ ਉੱਪਰੋਂ ਟਰੈਕਟਰ ਚਲਾ ਕੇ, ਤੇ 5 ਮਿੰਟਾਂ 'ਚ ਭਰ ਜਾਂਦਾ, 5 ਤੋਂ 7 ਮਿੰਟਾਂ 'ਚ। ਆਹ ਦੇਖੋ ਬਾਈ ਯਾਰ, ਆਹ ਟਰੈਕਟਰ ਲਾਇਆ ਹੋਇਆ ਗਾ, ਪੱਖੇ ਤੇ ਟਰੈਕਟਰ ਲਾਇਆ ਹੋਇਆ, 5 ਤੋਂ 7 ਮਿੰਟਾਂ ਦੇ ਵਿੱਚ ਭਰ ਦਈਦਾ ਗਾ ਇਹ। ਤੇ ਆਹ ਬਹੁਤ ਭਰਿਆ ਹੋਇਆ ਸੀ, ਤੋਂ ਪਹਿਲਾਂ ਪਹਿਲਾਂ 50 ਟੈਂਕਰ ਪਾ ਚੁੱਕੇ ਆ ਬਾਈ ਯਾਰ। ਆਹ 52, 53ਵਾਂ ਨੰਬਰ ਜਾਂਦਾ ਗਾ ਟੈਂਕਰ ਦਾ। ਬਹੁਤ ਵਧੀਆ ਰੇਹ ਬਣ ਜਾਂਦੀ ਹੈ ਨਾਲ ਤਾਂ ਸਾਲ ਦੇ ਵਿੱਚ ਨਾ, ਬਹੁਤ ਰਿਜ਼ਲਟ ਵਧੀਆ ਇਹਦਾ ਗਾ। ਹੁਣ ਇਹ ਮੱਕੀ ਦੇ ਵਿੱਚ ਆਪਾਂ ਨੂੰ DAP ਦਾ ਅੱਧਾ ਗੱਟਾ ਘੱਟ ਹੀ ਪਾਵਾਂਗੇ ਆਪਾਂ ਇਹ ਰੇਹ ਪਾ ਕੇ, ਜਿੱਥੇ ਦੋ ਪਾਏ ਨੇ ਆਪਾਂ ਹੁਣ ਡੇਢ ਗੱਟੇ ਹੀ ਪਾਵਾਂਗੇ ਮੱਕੀ ਦਾ ਬਾਈ ਯਾਰ। ਮੈਂ ਤੁਹਾਨੂੰ ਇਹ ਦੱਸ ਦਿਆਂ ਲੈ ਵੀ ਆਪਾਂ ਹੁਣ ਖੇਤ ਦੇ ਵਿੱਚ ਲੈ ਕੇ ਜਾਂਦੇ ਹਾਂ ਕੈਂਟਰ ਇਹ, ਲੈ ਵੀ ਕਿਵੇਂ ਰੇਹ ਖਿੱਲਰਦਾ ਗਾ ਇਹ ਤੇ ਕਿਸ ਤਰ੍ਹਾਂ ਆਪਾਂ ਇਹ ਪਾਉਣੇ ਹੁੰਦੇ ਆ ਖੇਤ ਦੇ ਵਿੱਚ। ਆ ਹੁਣ ਬਾਈ ਸੰਦੀਪ ਲੈ ਕੇ ਜਾ ਰਿਹਾ ਹੈਗਾ, ਇਹ ਪਾ ਰਿਹਾ ਆਪਦੇ ਖੇਤ ਦੇ ਵਿੱਚ। ਚੱਲ ਤੋਰ ਸੰਦੀਪ। ਇਹ ਭਰ ਗਿਆ, ਟੈਂਕਰ ਭਰ ਚੁੱਕਿਆ ਵੀਰੇ ਯਾਰ ਇਹ। ਇਹਨੂੰ ਪੂਰਾ ਫੁੱਲ ਭਰ ਦਈਦਾ ਬਾਈ ਯਾਰ। ਉੱਪਰ ਇਹਦੇ ਬੋਰਾ ਲਾ ਕੇ, ਕਈ ਵਾਰ ਦੂਰ ਲੈ ਜਾਣਾ ਹੁੰਦਾ ਨਾ, ਉੱਤੇ ਬੋਰੀ ਲਾ ਦਈਦੀ ਆ ਤੇ ਫਿਰ ਇਹ ਡੁੱਲਦਾ ਨਹੀਂ ਇਹਦੇ ਵਿੱਚੋਂ ਬਾਈ ਯਾਰ।
ਆਹ ਦੇਖੋ ਬਾਈ ਯਾਰ, ਵਾਹਣ ਦੇ ਵਿੱਚ ਸਾਰੇ ਜਿਹੇ ਪਾਇਆ ਹੋਇਆ। ਇੱਕ ਤਾਂ ਐਂ ਆ, ਟਰੈਕਟਰ ਨੂੰ ਗੇੜੇ ਕਾਫੀ ਦਵਾਉਣੇ ਪੈਂਦੇ ਆ, ਡਲੇ ਵਗੈਰਾ ਵੀ ਭੁਰ ਜਾਂਦੇ ਆ ਸਾਰੇ। ਵਾਹਣ ਦੇ ਵਿੱਚ ਇਹ ਗੋਬਰ ਖਿਲਾਰਿਆ ਹੋਇਆ ਬਾਈ ਯਾਰ, ਛਿੜਕਾਅ ਕਰਿਆ। ਬਹੁਤ ਵਧੀਆ ਛਿੜਕਾਅ ਹੁੰਦਾ ਗੋਬਰ ਦਾ। ਇਹ ਸਾਲ ਭਰ ਪੁਰਾਣਾ ਗੋਬਰ ਆ, ਸਾਰੇ ਖੇਤ ਦੇ ਵਿੱਚ ਰਲਾਤਾ ਵੀਰੇ ਯਾਰ। ਤੁਹਾਨੂੰ ਜਦੋਂ ਮੱਕੀ ਹਰੀ ਹੋ ਗਈ, ਉਸ ਤੋਂ ਬਾਅਦ ਵੀ ਦਿਖਾਵਾਂਗੇ ਆਪਾਂ ਇਹਦੇ ਵਿੱਚ। ਆਹ ਦੇਖੋ, ਬਾਈ ਲੈ ਆਇਆ ਟਰੈਕਟਰ, ਹੁਣ ਪਰਲੇ ਖੇਤ ਦੇ ਵਿੱਚ ਪਾਉਣ ਲੱਗਦਾ। ਓਏ ਆਹ ਖੋਲ ਦੀਂ ਓਏ, ਠਹਿਰ ਜਾ ਇੱਕ ਮਿੰਟ, ਬੈਕ ਕਰ। ਹੈਂ, ਗੇਟ ਵਾਲ ਲਾਇਆ ਹੁੰਦਾ ਬਾਈ, ਸਟਾਰਟ ਤੋਰਨ ਤੋਂ ਪਹਿਲਾਂ ਗੇਟ ਵਾਲ ਖੋਲ ਦਈਦਾ। ਗੇਟ ਵਾਲ ਖੋਲ ਦੀਂ ਓਏ, ਖੋਲ ਦੇ ਉਰਾਂ ਨੂੰ, ਥੱਲੇ ਨੂੰ ਖੋਲ। ਚੱਲ ਬਈ ਚੱਲ। ਦੇਖੋ ਬਾਈ ਯਾਰ, ਐਂ ਇਹਦਾ ਛਾਣਾ ਆਉਂਦਾ ਵੀਰੇ ਯਾਰ। ਆਹ ਦੇਖੋ, ਸਾਰੇ ਖੇਤ ਦੇ ਵਿੱਚ ਗੇੜਾ ਦੇ ਦੂਗਾ ਐਂ। ਇਹ ਸਾਲ ਭਰ ਦਾ ਪੁਰਾਣਾ ਰੇਹ ਆ ਵੀਰੇ ਯਾਰ, ਵਧੀਆ ਛਿੱਟਾ ਆ ਜਾਂਦਾ, ਕੋਈ ਜਗ੍ਹਾ ਨਹੀਂ ਰਹਿੰਦੀ। ਤੁਸੀਂ ਆਹ ਦੇਖੋ, ਨਾਲ ਦੀ ਨਾਲ ਗੇੜੇ ਦੇਈ ਜਾਂਦਾ ਬਾਈ। ਤੁਸੀਂ ਐਂ ਦੇਖੋ ਬਾਈ, ਗਰਦ ਤਾਂ ਉੱਡਦੀ ਐ, ਇੱਥੇ ਖੜੇ ਆ ਅਸੀਂ, ਪਰ ਰੇਹ ਬਹੁਤ ਵਧੀਆ ਤਰੀਕੇ ਨਾਲ ਪੈਂਦਾ ਨਾ, ਸੌਖਾ ਪਾਉਣਾ ਬਾਈ ਯਾਰ। ਬਾਕੀ ਰਹੀ ਗੱਲ, 1500 ਦਾ ਇਹ ਸੇਲ ਕਰਦੇ ਹੁੰਦੇ ਆ ਵੀਰੇ ਇੱਕ, ਕਿਸੇ ਨਾਲ 100 ਰੁਪਏ ਘੱਟ ਵੱਧ ਵੀ ਕਰ ਲਈਦਾ ਵੀਰੇ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਪਰ ਵਧੀਆ ਗੋਬਰ ਸੇਲ ਹੋ ਜਾਂਦਾ ਹਰ ਸਾਲ। ਜਦੋਂ ਆਪਦੇ ਵਾਹਣ 'ਚ ਪਾਉਣਾ, ਉਦੋਂ ਆਪਦੇ ਵਾਹਣ 'ਚ ਵੀ ਪਾ ਲਈਦਾ, ਫਿਰ ਇੱਕ ਵਾਰ ਪਾ ਕੇ 2-3 ਸਾਲ ਬਾਅਦ ਰਿਪੀਟ ਕਰੀਦਾ ਆਪਦੇ ਖੇਤ ਦੇ ਵਿੱਚ। ਤੇ ਬਾਕੀ ਜਦੋਂ ਨਾ ਇੱਥੇ ਮੱਕੀ ਬੀਜੀ, ਇਸ ਤੋਂ ਬਾਅਦ ਆਪਾਂ ਮੱਕੀ ਬੀਜਣੀ ਆ ਵੀਰੇ ਯਾਰ ਇਸ ਵੀ ਖੇਤ ਦੇ ਵਿੱਚ। ਫਿਰ ਡੀਏਪੀ ਦੱਸਾਂਗੇ ਆਪਾਂ, 1.5 ਗੱਟੇ ਡੀਏਪੀ ਪਾਉਣਾ ਵੀਰੇ ਯਾਰ। ਹਾਂਜੀ ਵੀਰ ਜੀ, ਆਪਾਂ ਅੱਜ ਮੱਕੀ ਬੀਜੀ ਜਾਂਦੇ ਆ ਬਾਈ। ਇਹ ਜਿਹੜੇ 'ਚ ਰੇਹ ਪਾਇਆ ਸੀ ਆਪਾਂ, ਉਹੀ ਵਾਹਣ ਆ ਇਹ, ਮੱਕੀ ਬੀਜ ਰਹੇ ਆ। ਇਹ ਵਾਹਣ ਵਧੀਆ ਬਣਿਆ, ਵਧੀਆ ਵੱਟ ਖੜਦੀ ਆ ਬਾਈ ਯਾਰ। ਕਿਉਂ ਸੁੱਕਾ ਵਾਹਣ ਵਾਹਿਆ ਹੋਵੇ, ਡੂੰਘਾ ਵਾਹਿਆ ਵੀਰ ਦਾ ਵਾਹਣ, ਸੰਦੀਪ ਨੇ ਵਾਹਿਆ ਇਹ ਵਾਹਣ ਸਾਰਾ, ਤੇ ਬਹੁਤ ਵਧੀਆ ਬੈੱਡ ਬਣ ਰਹੇ ਆ। ਇਹ ਤੋਂ ਬਾਅਦ ਜਿੰਨੀ ਛੇਤੀ ਆਪਾਂ ਪਾਣੀ ਲਾ ਦਿਆਂਗੇ, ਉਨੀ ਛੇਤੀ ਆਪਣਾ ਜਰਮੀ। ਆਪਾਂ ਉੱਦੇ ਬੀਜੀ ਗਿਣਦੇ ਹੁੰਦੇ ਆ ਲੈ ਵੀ ਜਿੱਦੇ ਆਪਾਂ ਪਾਣੀ ਲਾ ਦਿੰਦੇ ਆ। ਅਸਲ ਵਿੱਚ ਆਪਾਂ 13 ਨੂੰ ਕਣਕ ਵੱਢੀ ਆ, ਤੁਸੀਂ ਐਂ ਲਾ ਲਓ ਅੱਜ 18 ਤਰੀਕ ਹੋਈ ਆ, 13 ਤੇ 18, 5 ਦਿਨਾਂ ਦੇ ਵਿੱਚ ਆਪਾਂ 5 ਦਿਨਾਂ ਦੇ ਵਿੱਚ ਤੂੜੀ ਵੀ ਬਣਾਈ ਆ, ਕਣਕ ਵੀ ਵੱਢੀ ਆ, ਉਦੋਂ ਬਾਅਦ ਰੇਹ ਵੀ ਪਾਇਆ ਇਹਦੇ ਵਿੱਚ, ਰੂੜੀ ਦਾ ਰੇਹ ਪਾ ਕੇ ਫਿਰ ਆਪਾਂ ਮੱਕੀ ਬੀਜ ਰਹੇ ਆ। ਮੱਕੀ ਆਪਾਂ ਮਾਸ਼ੀਓ ਦੀ ਮਸ਼ੀਨ ਆ, ਉਹਦੇ ਨਾਲ ਬੀਜ ਰਹੇ ਆ, ਜਿਹੜੀ ਆਟੋਮੈਟਿਕ ਸੀਡ। ਹੁਣ ਸਾਰੀ ਉਸ ਤਰ੍ਹਾਂ ਬੀਜਦੇ ਆ ਬੈੱਡਾਂ ਤੇ ਮੱਕੀ। ਸੀਡ ਵੀ ਜਿਹੜਾ ਆਪਾਂ ਪਾ ਰਹੇ ਆ ਵੀਰੇ 1844 ਆ, 8 ਥੈਲੇ, 8 ਕਿਲੋ ਪੈ ਰਿਹਾ ਹੈਗਾ ਕਿੱਲੇ ਦਾ ਸੀਡ, ਤੇ 1844 ਪਹਿਲਾਂ ਵੀ ਲਾਇਆ ਹੋਇਆ ਆਪਾਂ। ਕਈ ਵਾਰ ਨਾ ਹਾਈ ਟੈਂਪਰੇਚਰ ਹੋ ਜਾਂਦਾ, ਜ਼ਿਆਦਾ ਗਰਮੀ ਹੋ ਜਾਂਦੀ ਆ, ਤਾਂ ਵੀ ਦਾਣਾ ਪੈ ਜਾਂਦਾ ਬਾਈ ਇਹਦੇ ਵਿੱਚ।
ਤੇ ਟਾਈਮ ਤਾਂ ਲਗਭਗ ਸਾਰੀਆਂ ਇੱਕੋ ਜਿਹੀ ਲੈਂਦੀਆਂ ਹੁੰਦੀਆਂ, ਕੋਈ ਬਾਹਲਾ ਵੱਟਾ ਨਹੀਂ ਹੁੰਦਾ। ਕੋਈ ਕਹਿੰਦਾ 70 ਦਿਨਾਂ 'ਚ ਕੋਈ ਮੱਕੀ ਨਹੀਂ ਤਿਆਰ ਹੁੰਦੀ, ਲੈ ਵੀ ਆਪਾਂ 70 75 ਦਿਨਾਂ 'ਚ ਵੱਢ ਕੇ ਅਚਾਰ ਪਾ ਲਾਂਗੇ। ਉਹ ਤਾਂ ਜੇ ਗਿੱਲਾ ਬੱਤਾ ਅਚਾਰ ਤੁਸੀਂ ਖਰਾਬ ਕਰਨਾ ਫੇਰ ਤਾਂ ਭਾਵਾਂ ਪੈ ਜਾਊਗਾ, ਨਹੀਂ 80 85 ਦਿਨ, 85 ਦਿਨ ਤਾਂ ਮੰਨ ਕੇ ਚੱਲੋ ਲੈ ਵੀ 85 ਦਿਨਾਂ ਦਾ ਵਧੀਆ ਅਚਾਰ ਹੁੰਦਾ ਵੀਰੇ ਯਾਰ। ਗਰਮੀ ਦੇ ਮੌਸਮ ਜੇ ਜ਼ਿਆਦਾ ਗਰਮੀ ਪੈ ਜੇ, ਹੋ ਸਕਦਾ ਦਾਣਾ ਪਹਿਲਾਂ ਤਿਆਰ ਹੋ ਜੇ, ਨਹੀਂ ਤਾਂ 80 85 ਦਿਨ ਤਾਂ ਮੱਕੀਆਂ ਲਈ ਜਾਂਦੀਆਂ, ਆਰਾਮ ਨਾਲ ਹੀ ਲੈ ਜਾਂਦੀਆਂ ਵੀਰੇ 85 ਦਿਨ। ਤਾਂ ਕਰਕੇ ਅੱਜ 1844 ਬੀਜ ਬੀਜ ਰਹੇ ਆ ਬਾਈ। ਉਹ ਦੇਖੋ ਟਰੈਕਟਰ ਨਾਲ ਬਿਜਾਈ ਵਾਲਾ ਤਾਂ ਬਹੁਤ ਛੇਤੀ ਬੀਜ ਜਾਂਦਾ ਵੀਰੇ ਯਾਰ, ਕਿਉਂ ਵਾਹਣ ਵਧੀਆ ਬਣਿਆ ਹੁੰਦਾ, ਹੁਣ ਤਾਂ ਸੀਡ ਆਟੋਮੈਟਿਕ ਚੱਕਣਾ ਹੁੰਦਾ। ਆਹ ਦੇਖੋ ਦਾਣੇ ਵੀ ਇੱਥੇ ਦਿਖਾ ਦਿੰਨੇ ਆ, ਇੰਨੀ ਉਨੀ ਬਸ 6 ਤੋਂ 8 ਇੰਚੀ ਤੇ ਦਾਣਾ ਦੂਰ ਜਾਂਦਾ। ਆਹ ਦੇਖ ਲਾ ਗਾਹਾਂ ਵਾਲੇ ਦਾਣੇ ਆ ਪਏ ਆ ਨਾ ਜਿਹੜੇ, ਆਹ ਦੇਖੋ ਇੱਕੋ ਜਿਹੀ ਦੂਰੀ ਤੇ ਹਰੀ ਹੁੰਦੀ ਹੈ। ਹੁਣ ਜਿੱਦੇ ਆਪਾਂ ਹਰੀ ਹੋਈ ਉਦੋਂ ਵੀ ਦਿਖਾ ਦਿਆਂਗੇ ਤੁਹਾਨੂੰ। ਸਾਰਾ ਆਪਾਂ ਜਿਹੜਾ ਸੀਡ ਬੀਜਦੇ ਆ ਇਹ 1844 ਬੀਜਦੇ ਆ। ਆਹ ਮਾਸ਼ੀਓ ਦੀ ਮਸ਼ੀਨ ਆ ਵੀਰੇ, ਮਾਸ਼ੀਓ ਦੀ ਮਸ਼ੀਨ ਨਾਲ ਬੀਜ ਰਹੇ ਆ। ਇਹ ਬੀ ਐਕੂਰੇਟ ਪਾਉਂਦੀ ਆ ਤੇ ਬੈੱਡ ਵੀ ਵਧੀਆ ਬਣਾਉਂਦੀ ਆ। ਵੀਰ ਨੇ ਚੌਆਂ ਚੂਆਂ ਵੀ ਵਧੀਆ ਬਣਾਈਆਂ ਹੋਈਆਂ ਗੀਆਂ। 3630 ਟਰੈਕਟਰ ਤੇ ਫਿੱਟ ਕਰੀ ਹੋਈ ਆ ਬਾਈ। ਆਪਾਂ ਕਈ ਵਾਰ ਬਿਜਵਾਈ ਆ, ਹਮੇਸ਼ਾ ਇਸ ਮਸ਼ੀਨ ਨਾਲ ਹੀ ਬੀਜਦੇ ਹੁੰਦੇ ਆ ਅਸੀਂ ਮਾਸ਼ੀਓ ਵਾਲੀ ਨਾਲ। ਜਰਮੀਨੇਸ਼ਨ ਸਾਰਾ ਬੀਜ ਇੱਕੋ ਜਿਹਾ ਨਿਕਲਦਾ ਵੀਰੇ ਯਾਰ। ਕਿਹੜਾ ਪਿੰਡ ਆ ਬਾਈ ਦਾ?
ਆਪਣਾ ਪਿੰਡ ਜੀ ਆਹੀ ਮੱਲੂਆਣੇ ਕੋਠੇ ਜੀ।
ਇਹ ਵੀਰ ਮਨਪ੍ਰੀਤ ਦੀ ਆ ਮਸ਼ੀਨ, ਮੱਲੂਆਣੇ ਕੋਠੇ ਆ ਮਹਾਰਾਜ ਆ। ਬਾਈ ਨੰਬਰ ਬੋਲੀਂ ਆਪਦਾ।
ਨੰਬਰ 97795 ਜੀ 76027 ਜੀ।
97795 76027 ਵੀਰ ਦਾ ਨੰਬਰ ਆ।
ਹਾਂ, ਇੱਕ ਹੋਰ ਨੰਬਰ ਆ ਜੀ, ਇੱਕ ਨੰਬਰ ਹੋਰ ਆ ਜੀ।
ਇੱਕ ਨੰਬਰ ਹੋਰ ਆ।
78379 ਜੀ 99039 ਜੀ।
73 78379 99039। ਇਹ ਦੋ ਨੰਬਰ ਆ ਵੀਰ ਦੇ, ਆਪਾਂ ਵੈਸੇ ਵੀ ਦੱਸ ਦਿਆਂਗੇ, ਕਿਸੇ ਨੇ ਕਿਰਾਏ ਤੇ ਵੀ ਬਿਜਾਉਣਾ ਹੋਇਆ ਤੇ ਵੀਰ ਬੀਜ ਜਾਣਗੇ ਆ ਕੇ। ਬਹੁਤ ਵਧੀਆ ਬਿਜਾਈ ਆ, ਬਹੁਤ ਛੇਤੀ ਕੰਮ ਨਿਬੜਦਾ ਨਾ, ਇਹ ਐਕੂਰੇਟ ਬੀਜ ਪੈਂਦਾ, ਸਾਰਿਆਂ ਨਾਲੋਂ ਵੱਡੀ ਗੱਲ ਆ। ਡੀਏਪੀ ਵੀ ਨਾਲ ਹੀ ਬੀਜਦੀ ਆ ਬਾਈ ਇਹ, ਸਾਰੀਆਂ ਮਸ਼ੀਨਾਂ ਹੀ ਲਗਭਗ ਆਹ ਡੀਏਪੀ ਪੈ ਜਾਂਦਾ ਇਹਦੇ 'ਚ। ਆਹ ਦੇਖੋ ਬਾਈ ਵਰਗੇ ਡੀਏਪੀ ਪਾ ਰਹੇ ਆ ਬਾਈ। ਡੀਏਪੀ ਵੀ ਆਪਾਂ ਡੇਢ ਗੱਟਾ ਪਾ ਕੇ ਬੀਜ ਰਹੇ ਆ। ਆਮ ਲੋਕ ਦੋ ਪਾ ਦਿੰਦੇ, ਆਪਾਂ ਡੇਢ ਪਾਉਣੇ ਆ ਵੀਰੇ। ਇੱਥੇ ਰੂੜੀ ਦਾ ਰੇਹ ਪਿਆ ਹੋਇਆ। ਆ ਬੀਜ ਦਿਖਾਈ ਇੱਧਰ ਨੂੰ,
ਇੱਧਰ ਦਿਖਾ।
ਉਲਟਾ ਕਰ ਉਲਟਾ।
ਆਹ ਸਕੈਨਰ ਹੁੰਦਾ।
ਆ ਵੀਰੇ ਸਕੈਨਰ ਹੁੰਦਾ, ਇਹਦੇ ਤੋਂ ਸਕੈਨ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਓਰੀਜਨਲ ਆ ਕਿ ਬੀ ਡੁਪਲੀਕੇਟ ਬੀ ਆ। ਇਹ ਸਕੈਨ ਚੱਲਦਾ ਹੁੰਦਾ ਇਹਨਾਂ ਦਾ। ਤੇ ਬਾਕੀ ਹਾਂ, 4 ਕਿਲੋ ਦੀ ਥੈਲੀ ਆ ਇਹ।
4 ਕਿਲੋ ਥੈਲੀ ਹੈ।
ਉਲਟਾ ਕਰੀ ਇਹਨੂੰ ਮਾੜਾ ਜਿਹਾ। ਇਹ ਪਾਇਨੀਅਰ ਦਾ ਸੀਡ ਆ ਵੀਰੇ ਯਾਰ। ਕੀ 1844 ਬੀਜ ਆ, ਕੀ ਰੇਟ ਲਿਆਂਦਾ ਸੀ?
ਰੇਟ ਤਾਂ ਕਈ ਰੇਟ ਆਏ ਜੀ ਇਹ ਮੰਨ ਲਓ।
ਹਾਂ, ਹੁਣ ਕੀ ਰੇਟ ਲਿਆਂਦਾ?
ਮੈਂ ਲੈ ਕੇ ਆਇਆ ਜੀ ਇਹ 2050 ਰੁਪਏ।
2050 ਲੈ ਕੇ ਆਂਦਾ ਵੀਰ ਨੇ ਇਹ ਰੇਟ।
ਬਿੱਲ ਕਟਾ ਕੇ ਲੈ ਕੇ ਆਏ ਜੀ।
2100 ਦੇ ਹਿਸਾਬ ਨਾਲ ਵੀ ਆਉਂਦਾਗਾ, 2200 ਵੀ ਦੇਈ ਜਾਂਦੇ ਵਿੱਚ ਵਿੱਚ ਨਾ।
ਹਾਂਜੀ ਹਾਂ, ਬਿੱਲ ਕਟਾਇਆ ਬਾਕੀ ਆਪਾਂ ਸਾਰਾ।
ਬਿੱਲ ਕਟਾਇਆ ਹੋਇਆ, ਬਿੱਲ ਤੇ ਲੈ ਕੇ ਆਓ। ਜਿਹੜੇ ਵੀ ਕਿਸੇ ਨੇ ਲੈ ਕੇ ਆਉਣਾ, ਇਹ ਸੀਡ ਬਿੱਲ ਕਟਾ ਕੇ ਲੈ ਕੇ ਆਓ ਬਾਈ ਯਾਰ। ਪਿਛਲੇ ਵਾਰ ਕਈ ਬੰਦਿਆਂ ਦੀ ਸ਼ਿਕਾਇਤ ਆਈ ਐ ਵੀ ਡੁਪਲੀਕੇਟ ਵੀ ਆਇਆ, ਤਾਂ ਕਰ।
ਰੇਟ ਤਾਂ 2300 ਤੋਂ ਹੀ ਵਗ ਗਿਆ ਸੀਗਾ ਜੀ ਐਤਕੀ।
ਹਾਂ, ਵਿੱਚ ਵਿੱਚ ਰੇਟ ਵੱਧ ਜਾਂਦਾ। ਊਂ 2100 ਦੇ ਕਰੀਬ ਤੁਹਾਨੂੰ ਮਿਲ ਜੇ ਜੇ ਤਾਂ ਸਾਰਿਆਂ ਨਾਲੋਂ ਬੈਸਟ ਆ ਵੀਰੇ ਯਾਰ। ਇਹ ਆ ਟੌਪ ਦਾ ਬੀਜ ਬਈ ਯਾਰ, ਹਰ ਸਾਲ ਬੀਜਦੇ ਆ ਆਪਾਂ। ਮੇਨ ਆਹ ਸਕੈਨਰ ਦਾ ਰੱਖਿਆ ਕਰੋ, ਸਕੈਨ ਕਰਕੇ ਉਹਨਾਂ ਨਾਲ ਕੰਟੈਕਟ ਹੋ ਜੂ ਤੁਹਾਡਾ, ਸਾਰਾ ਕੁਝ ਡਿਟੇਲ ਆ ਜਾਊਗਾ। ਜੇ ਉਹਨਾਂ ਦਾ ਸਕੈਨਰ ਨਾ ਚੱਲਿਆ ਤਾਂ ਸਮਝ ਲਓ ਡੁਪਲੀਕੇਟ ਆ ਇਹ। ਆ ਡੀਏਪੀ ਪਾਤਾ, ਉਹ ਬੰਦ ਕਰੀ ਕਵਰ। ਹਾਂ, ਬਸ ਠੀਕ ਹੈ। ਤਵੀਆਂ ਹੁਣ ਆ ਚੱਕੀ ਗਈ ਤਵੀ ਤੇ ਆ ਨਿਸ਼ਾਨੀ ਲਾਉਣ ਵਾਸਤੇ ਪਰਲੀ ਸਾਈਡ ਡਿੱਗ ਪਈ ਬਾਈ ਯਾਰ। ਇਹ ਸਹੀ ਐਕੂਰੇਟ ਬੈੱਡ ਬਣਦੇ ਆ। ਜਿਹੜਾ ਆਪਾਂ ਨਿਸ਼ਾਨੀ ਲਾ ਕੇ ਬਿਜਵਾਉਣੇ ਆ ਬਾਈ, ਤਵੇ ਹਰੇਕ ਮਸ਼ੀਨ ਦੇ ਸਹੀ ਹੋਣੇ ਚਾਹੀਦੇ ਆ, ਫਿਰ ਬੈੱਡ ਛੋਟਾ ਵੱਡਾ ਨਹੀਂ ਚੱਲਦਾ। ਜਿਹੜੀ 4 ਰੋ ਵਾਲੀ ਮਸ਼ੀਨ ਆ ਵੀਰੇ ਯਾਰ, ਉਹ ਫਿਰ ਇੱਕ ਓਰਾ ਵਿੱਚ ਵਿੱਚ ਛੱਡਦੀ ਰਹਿੰਦੀ ਆ ਟਾਂਡੇ, ਉਹ ਸਹੀ ਨਹੀਂ ਚੱਲਦੀ ਜੇ ਬੈੱਡ ਛੋਟੇ ਵੱਡੇ ਬਣੇ ਆ। ਜੇ ਆਪਾਂ ਸਹੀ ਨਿਸ਼ਾਨੀ ਲਾ ਕੇ ਬੀਜਾਂਗੇ, ਪ੍ਰੋਪਰ ਬੈੱਡ ਬੰਨ੍ਹਗੇ ਨਾ ਇੱਕੋ ਜੇ, ਫਿਰ 4 ਰੋ ਵਾਲੀ ਮਸ਼ੀਨ ਸਹੀ ਚੱਲਦੀ ਆ, ਫਿਰ 4 ਰੋਆਂ ਲੈ ਕੇ ਚੱਲੂਗੀ ਸਹੀ, ਨਹੀਂ ਤਾਂ ਫਿਰ ਛੱਡਦੀ ਜਾਊ ਬੀਜਦੀ ਬੀਜਦੀ ਟਾਂਡੇ ਵੀਰੇ ਯਾਰ। ਫਿਰ ਦਿੱਕਤ ਆ ਜਾਂਦੀ ਹੈ। ਫਿਰ ਆਪਾਂ ਕਹਿੰਦੇ ਨਾ ਮਗਰ ਟਾਂਡੇ ਵਾਲੇ ਰਹਿੰਦੇ ਆ, ਇਹ ਤਾਂ ਦਿੱਕਤ ਆਉਂਦੀ ਆ ਲੈ ਵੀ ਆਪਣੇ ਬੈੱਡ ਸਹੀ ਨਹੀਂ ਬਣਾਏ ਹੁੰਦੇ। ਐਕੂਰੇਟ ਬੈੱਡ ਬਣਾਉਣੇ ਚਾਹੀਦੇ ਆ। ਆਹ ਹੁਣ ਸੁੱਕੇ 'ਚ ਬੀਜਦੇ ਆ ਸਾਰੇ ਹੀ ਵੀਰ, ਸੁੱਕੇ 'ਚ ਕਣਕ ਆਪਣੀ ਮੱਕੀ ਬੀਜਦੇ ਹੁੰਦੇ ਆ, ਜਿੰਨੇ ਵੀਰ ਬੀਜਦੇ ਆ ਸੁੱਕਾ ਵਾਹਣ ਵਾਹ ਕੇ ਤਿਆਰ ਕਰ ਲੈਂਦੇ ਆ। ਤਿੰਨ ਵਾਰ ਤਵੀਆਂ ਨਾਲ ਵਾਹਿਆ ਸੰਦੀਪ ਇਹ, ਤਿੰਨ ਵਾਰ ਤਵੀਆਂ ਨਾਲ ਵਾਹਿਆ, ਦੋ ਵਾਰੀ ਹਲਾਂ ਨਾਲ ਵਾਹਿਆ, ਦੋ ਸੁਹਾਗੇ ਮਾਰੇ ਇਹਦੇ ਉੱਪਰ।
ਤਿੰਨ ਹੀ ਤਵਾਣਾ ਜੀ।
ਇੰਨੇ ਵਾਰ ਵਾਹੀ ਹੋਈ ਆ, ਫੇਰ ਵਧੀਆ ਬਣਦਾਗਾ ਵਾਹਣ। ਜੇ ਵਾਹਣ ਦੇ ਵਿੱਚ ਜ਼ਿਆਦਾ ਡਲੇ ਹੋਣ ਨਾ, ਵੱਡੇ ਡਲੇ ਉੱਠਣ, ਫੇਰ ਕਈ ਵਾਰ ਬੀਜ ਨੱਪ ਲੈਂਦਾ, ਫਿਰ ਉਹ ਗੱਲ ਨਹੀਂ ਬਣਦੀ, ਫਿਰ ਬੀਜਣ 'ਚ ਵੀ ਪ੍ਰੋਬਲਮ ਆਉਂਦੀ ਆ ਵੀਰੇ ਯਾਰ। ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਗਾ ਮੱਕੀ ਬੀਜਣ ਵੇਲੇ। ਇਹ ਤੋਂ ਬਾਅਦ ਪਾਣੀ ਜਿੰਨੀ ਛੇਤੀ ਆਪਾਂ ਪਾਣੀ ਲਾ ਦਿਆਂਗੇ, ਉਨੀ ਛੇਤੀ ਆਪਣੀ ਜਰਮੀਨੇਸ਼ਨ ਹੋ ਜਾਣੀ ਆ। ਉਦੋਂ ਆਪਾਂ ਮੰਨ ਲਾਂਗੇ ਲੈ ਵੀ ਹਾਂ ਬਈ ਆਪਣੀ ਮੱਕੀ ਬੀਜੀ ਗਈ। ਜੇ ਦਾਣਾ ਐਂ ਪਿਆ ਰਿਹਾ, 5 ਦਿਨ ਪਾਣੀ ਨਾ ਲਾਇਆ ਤਾਂ ਦਾਣਾ ਐਂ ਪਿਆ ਰਹੂ ਇਹਦੇ 'ਚ। ਦਾਣੇ ਤੇ ਦਵਾਈ ਲੱਗੀ ਹੁੰਦੀ ਆ। ਜੇ ਤੁਸੀਂ ਵੈਸੇ ਵੀ ਦਵਾਈ ਲਾਉਣੀ ਚਾਹੁੰਦੇ ਹੋ ਤਾਂ ਗਾਚੋ ਦਵਾਈ ਲਾ ਸਕਦੇ ਹੋ ਵੀਰੇ ਯਾਰ, ਉਹਦੇ ਨਾਲ ਵੀ ਜਰਮੀਨੇਸ਼ਨ ਦਾ ਫਰਕ ਪੈ ਜਾਂਦਾ ਗਾ। ਆਪਾਂ ਵਾਹਣ ਤਿਆਰ ਕਰਨਾ ਵੀਰੇ ਯਾਰ, ਇਹ ਜਿਹੜਾ ਹਲਾਂ ਨਾਲ ਵਾਹਿਆ, ਡੂੰਘਾ ਵਾਹੋ ਹਲਾਂ ਨਾਲ। ਜਿਹੜੇ ਸੱਬਲ ਵਾਲੇ ਹਲ ਹੁੰਦੇ ਆ, ਆਪਾਂ ਚੁੰਝੂ ਹਲ ਕਹਿ ਦਿੰਦੇ ਆ ਜਿਨ੍ਹਾਂ ਨੂੰ, ਜੇ ਉਹ ਹਲਾਂ ਨਾਲ ਵਾਹਿਆ ਵਾਹਣ ਇਹ। ਇੱਕ ਵਾਰੀ ਉਹ ਹਲਾਂ ਨਾਲ ਵਾਹਣ ਵਾਹਿਆ ਜਾਂਦੇ ਤਾਂ ਬੈੱਡ ਵਧੀਆ ਬਣਦੇ ਆ। ਫਿਰ ਸੁਹਾਗਾ ਦੋ ਤਿੰਨ ਵਾਰ ਮਾਰੋ, ਸੁਹਾਗੇ ਨਾਲ ਡਲੇ ਘੱਟ ਉੱਠਣ ਜਿਹੜੇ ਵਾਹਣ 'ਚ।
ਜੇ ਆਪਣਾ ਪਹਿਲਾਂ ਤਵੀਆਂ ਨਾਲ ਚੰਗਾ ਵਾਹਿਆ, ਉਸ ਤੋਂ ਬਾਅਦ ਚੁੰਝੂ ਹਲਾਂ ਨਾਲ ਵਾਹਿਆ, ਫਿਰ ਦੂਜੇ ਹਲਾਂ ਨਾਲ ਵਾਹਿਆ ਡੂੰਘਾ, ਫਿਰ ਜਾ ਕੇ ਬਿਨਾਂ ਡਲੇ ਵਾਲਾ ਵਾਹਣ ਰਹਿੰਦਾ ਗਾ। ਜੇ ਜ਼ਿਆਦੇ ਡਲੇ ਹੋਣ ਫਿਰ ਦਿੱਕਤ ਆਉਂਦੀ ਆ ਜਰਮੀਨੇਸ਼ਨ ਹੋਣ ਦੇ ਵਿੱਚ, ਬੀ ਟੇਢਾ ਮੇਢਾ ਡਿੱਗ ਪੈਂਦਾ ਬਾਈ ਯਾਰ, ਬੀ ਨੰਗਾ ਰਹਿ ਜਾਂਦਾ ਡਲਿਆਂ 'ਚ, ਤੇ ਜਿੱਥੇ ਬੀ ਨੰਗਾ ਰਹਿ ਗਿਆ ਉਹ ਲੇਟ ਹਰਾ ਹੋਣਾ, ਉਹਦੇ ਤੱਕ ਪਾਣੀ ਨਹੀਂ ਪਹੁੰਚਦਾ। ਕਈ ਵਾਰ ਤਾਂ ਜੇ ਜ਼ਿਆਦੇ ਡਲੇ ਹੋਣ, ਬੀ ਉੱਪਰ ਡਲਾ ਆ ਜਾਂਦਾ, ਥੱਲੇ ਜਰਮੀਨੇਸ਼ਨ ਨਹੀਂ ਹੁੰਦੀ ਉੱਥੇ ਬੀ ਦੀ ਵੀਰੇ ਯਾਰ। ਤਾਂ ਕਰਕੇ ਇਹ ਲੈ ਵੀ ਵਾਹਣ ਚੰਗੀ ਤਰ੍ਹਾਂ ਤੁਹਾਡਾ ਬਣਿਆ ਹੋਣਾ ਚਾਹੀਦਾ। ਵਾਹਣ ਵੇਲੇ ਜਦੋਂ ਆਪਾਂ ਵਾਹਣ ਤਿਆਰ ਕਰਦੇ ਹਾਂ ਉਦੋਂ ਕਾਹਲੀ ਨਹੀਂ ਕਰਨੀ ਚਾਹੀਦੀ। ਜੇ ਆਪਾਂ ਉਦੋਂ ਕਾਹਲੀ ਕਰ ਜਾਂਦੇ ਹਾਂ ਵਾਹਣ ਤਿਆਰ, ਤੇ ਨਾ ਤਾਂ ਬੈੱਡ ਪ੍ਰੋਪਰ ਬਣਨ। ਜੇ ਹੁਣ ਤੁਸੀਂ ਐਂ ਦੇਖੋ, ਇਹਦੇ ਡੂੰਘਾ ਵਾਹਿਆ ਤਾਂ ਇਹ ਬੈੱਡ ਕਵਰ ਕਰੀ ਜਾਂਦੇ ਆ, ਦਾਣੇ ਜਾਂ ਬਿਲਕੁਲ ਨੰਗੇ ਨਹੀਂ, ਧੁਰ ਤੋਂ ਧੁਰ ਦਾਣੇ ਕਵਰ ਆ, ਸਾਰੇ ਢਕੇ ਹੋਏ ਦਾਣੇ ਆ। ਦਾਣੇ ਵਾਲੇ ਥਾਂ ਇਹਦਾ ਟਾਇਰ ਚੱਲਦਾ ਹੁੰਦਾ, ਦੇਖੋ ਆਹ ਮਸ਼ੀਨ ਦਾ ਟਾਇਰ ਚੱਲਿਆ ਨਾ ਦਾਣੇ ਵਾਲੇ ਥਾਂ ਤੇ, ਇਹ ਤਾਂ ਕਰਕੇ ਇਹਦੇ ਵਾਢੇ ਪੈ ਜਾਂਦੇ, ਪਾਣੀ ਲਾਵਾਂਗੇ ਤੇ ਜਰਮੀਨੇਸ਼ਨ ਵੀ ਬਹੁਤ ਵਧੀਆ ਹੋਊਗੀ ਬਾਈ ਯਾਰ। ਟਾਇਰ ਵੀ ਛੱਡ ਕੇ ਚਲਾਉਣੇ ਚਾਹੀਦੇ ਆ, ਜਿਵੇਂ ਬਾਈ ਦੇ ਇਹ ਵੱਟਾਂ ਤੇ ਬਣ ਰਹੇ ਆ। ਤਾਂ ਕਰਕੇ ਆ ਵੀਰੇ ਯਾਰ, ਨਾ ਇਹਦਾ ਪਾਣੀ ਵਧੀਆ ਲੱਗੂਗਾ, ਉੱਚਾ ਨੀਵਾਂ ਨਹੀਂ ਰਹਿੰਦਾ ਗਾ। ਜਦੋਂ ਆਪਣਾ ਡੂੰਘਾ ਪਾਇਆ ਕਿਉਂ ਬੈੱਡ ਪ੍ਰੋਪਰ ਬਣਨਗੇ। ਜਿੱਥੇ ਇਹ ਤਰੀ ਗਈ, ਦਾਣੇ ਨੰਗੇ ਰਹਿ ਗਏ ਮਸ਼ੀਨ ਦੇ, ਤਾਂ ਸਿਰੇ ਤੇ ਆ ਕੇ ਤਾਂ ਲੱਗਦਾ। ਜੇ ਦਾਣੇ ਮਸ਼ੀਨ ਦੇ ਨੰਗੇ ਰਹਿ ਗਏ ਬਾਈ ਯਾਰ, ਉੱਥੇ ਫਿਰ ਜਰਮੀਨੇਸ਼ਨ ਨਹੀਂ ਹੋਣੀ ਪ੍ਰੋਪਰ। ਉਹ ਦਾਣਾ ਕਈ ਵਾਰ ਹਰਾ ਹੋਣ 'ਚ ਵੀ ਲੇਟ ਲਾਉਂਦਾ, ਫਿਰ ਆਪਾਂ ਦੁਬਾਰੇ ਬੀਜ ਦੱਬਦੇ ਆ, ਜਾਂ ਕਈ ਵਾਰ ਜਰਮੀਨੇਸ਼ਨ ਘੱਟ ਹੁੰਦੀ ਆ, ਆਪਾਂ ਹਫ਼ਤੇ ਬਾਅਦ ਦੁਬਾਰੇ ਬੀਜ ਲਾਉਣ ਲੱਗ ਜਾਂਦੇ ਆ। ਉਹ ਲਾਉਣ ਨਾਲ ਵੀ ਆਪਣੀ ਮੱਕੀ ਉਹ ਹਰੀ ਰਹਿ ਜਾਂਦੀ ਆ ਵੀਰੇ ਯਾਰ, ਉਹ ਬਰਾਬਰ ਨਹੀਂ ਰਲਦੀ ਗੀ। ਜਿਹੜੀ ਇਕੱਠੀ ਜਰਮੀਨੇਸ਼ਨ ਹੋਣੀ ਹੈ, ਇੱਕੇ ਟਾਈਮ ਦੇ ਵਿੱਚ ਹੋਣੀ ਆ, ਉਹ ਮੱਕੀ ਵਧੀਆ ਹੋਣੀ ਆ। ਇਹ ਤੋਂ ਬਾਅਦ ਬਸ ਪਾਣੀ ਲਾਉਣਾ ਗਾ। ਦੋ ਪਾਣੀ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਦੇਖਣਾ, ਜਾਂ ਤੀਜੇ ਪਾਣੀ ਵੇਲੇ ਦੇਖ ਲਿਓ ਤੁਸੀਂ, ਜੇ ਨਦੀਨ ਹਰੇ ਹੋਏ ਤਾਂ ਨਦੀਨਾਂ ਵਾਲੀ ਸਪਰੇਅ ਕਰਨੀ ਆ। ਜੇ ਤੁਹਾਡੇ ਖੇਤ ਦੇ ਵਿੱਚ ਨਦੀਨ ਹਰੇ ਹੋ ਗਏ, ਮੱਕੀ ਦੇ ਕ੍ਰਾਸ ਕਰ ਗਏ, ਫਿਰ ਤੁਹਾਡੀ ਮੱਕੀ ਰੁਕ ਜੂਗੀ। ਇਸ ਤਰ੍ਹਾਂ ਦੀਆਂ ਸਪਰੇਆਂ ਆਉਂਦੀਆਂ, ਸਾਰੇ ਤਰ੍ਹਾਂ ਦੇ ਨਦੀਨ ਖਤਮ ਹੋ ਜਾਂਦੇ ਬਾਈ, ਮੱਕੀ ਤੇ ਕੋਈ ਅਸਰ ਨਹੀਂ ਹੁੰਦਾ। ਸੁੰਡੀ ਤੋਂ ਬਚਾਉਣੀ ਆ ਤੇ ਨਦੀਨਾਂ ਤੋਂ ਬਚਾਉਣੀ ਆ, ਦੋ ਕੰਮ ਕਰਨੇ ਆ ਮੱਕੀ ਵੇਲੇ ਬਾਈ ਯਾਰ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਆ। ਤੁਹਾਨੂੰ ਜਦੋਂ ਹਰੀ ਹੋ ਗਈ ਉਦੋਂ ਡੇਢ ਬੈਗ ਪਾਇਆ ਡੀਏਪੀ ਦਾ, ਅੱਧਾ ਬੈਗ ਆਪਾਂ ਘੱਟ ਕਰਿਆ, ਉਹਦਾ ਰਿਜ਼ਲਟ ਵੀ ਦੱਸਾਂਗੇ ਕੀ ਆ ਆਪਾਂ ਨੂੰ ਮਿਲਿਆ ਰੂੜੀ ਦਾ ਤੇ ਡੀਏਪੀ ਰੇਹ ਦਾ, ਕਿਸ ਤਰ੍ਹਾਂ ਦੀ ਮੱਕੀ ਹਰੀ ਹੋਈ ਆ, ਉਹ ਆਪਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਆ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।